ਪਰ ਮਨੁੱਖ ਨੂੰ ਪਰਮਾਤਮਾ ਨਹੀਂ ਮਿਲਿਆ, ਪਰਮ ਆਨੰਦ ਨਹੀਂ ਮਿਲਿਆ, ਈਸ਼ਵਰ ਨਹੀਂ ਮਿਲਿਆ। ਇਸ ਵਿੱਚ ਪਰਿਸਥਿਤੀ ਦਾ ਕੋਈ ਕਸੂਰ ਨਹੀਂ, ਇਹਦੇ ਵਿੱਚ ਮਨ ਸਥਿਤੀ ਦਾ ਕਸੂਰ ਹੈ। ਮਨ ਠੀਕ ਨਹੀਂ ਹੋਇਆ। ਮੈਂ ਫਿਰ ਅਰਜ਼ ਕਰਾਂ, ਬਾਹਰੋਂ ਕੁਝ ਨਹੀਂ ਮਿਲਿਆ, ਪਰਿਸਥਿਤੀ ਅਨੁਕੂਲ ਨਹੀਂ ਹੋਵੇਗੀ, ਪ੍ਰਾਲਬਧ ਠੀਕ ਨਹੀਂ ਹੋਵੇਗੀ, ਸੰਜੋਗ ਠੀਕ ਨਹੀਂ ਬਣੇ, ਵਾਤਾਵਰਣ ਅਨੁਕੂਲ ਨਹੀਂ ਹੋਵੇਗਾ, ਨਹੀਂ ਮਿਲਿਆ, ਪਰਮਾਤਮਾ ਨਹੀਂ ਮਿਲਿਆ। ਇਸ ਨੂੰ ਧਾਰਮਿਕ ਵਿਦਵਾਨ ਕਹਿੰਦੇ ਨੇ ਮਨ ਸਥਿਤੀ ਅਨੁਕੂਲ ਨਹੀਂ ਹੋਵੇ। ਪਰਿਸਥਿਤੀ ਅਨੁਕੂਲ ਨਾ ਹੋਵੇ, ਪਦਾਰਥ ਨਹੀਂ ਮਿਲਦੇ। ਮਨ ਸਥਿਤੀ ਅਨੁਕੂਲ ਨਾ ਹੋਵੇ, ਪਰਮਾਤਮਾ ਨਹੀਂ ਮਿਲਦਾ। ਪਰਿਸਥਿਤੀ ਅਨੁਕੂਲ ਨਾ ਹੋਵੇ, ਬਾਹਰ ਦੇ ਸੰਜੋਗ, ਧਨ ਸੰਪਦਾ ਨਹੀਂ ਮਿਲਦੇ। ਔਰ ਮਨ ਸਥਿਤੀ ਅਨੁਕੂਲ ਨਾ ਹੋਵੇ ਤਾਂ ਈਸ਼ਵਰ ਨਹੀਂ ਮਿਲਦਾ, ਪਰਮ ਆਨੰਦ ਨਹੀਂ ਮਿਲਦਾ। ਜੋ ਕੁਝ ਵੀ ਨਹੀਂ ਮਿਲਿਆ ਮਨੁੱਖ ਨੂੰ, ਕਹਿੰਦੇ ਨੇ ਜਾਂ ਤੇ ਪਰਿਸਥਿਤੀ ਅਨੁਕੂਲ ਨਹੀਂ ਜਾਂ ਮਨ ਸਥਿਤੀ ਅਨੁਕੂਲ ਨਹੀਂ। ਪਰ ਚੂੰਕਿ ਸਤਿਗੁਰਾਂ ਦੀ ਬਾਣੀ ਇਹ ਤੇ ਪ੍ਰਮਾਤਮਾ ਦੀ ਗੱਲ ਕਰੇਗੀ, ਤਾਂ ਮਨੁੱਖ ਨੂੰ ਪਰਮਾਤਮਾ ਕਿਉਂ ਨਹੀਂ ਮਿਲਿਆ? ਮਨ ਸਥਿਤੀ ਅਨੁਕੂਲ ਨਹੀਂ, ਬਾਹਰ ਦੀ ਕੋਈ ਗੱਲ ਨਹੀਂ। ਪਰਿਸਥਿਤੀ ਤੇ ਬੜੇ ਬੜੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ, ਇਹ ਵੀ ਮੈਂ ਅਰਜ਼ ਕਰਦਾ। ਪਰਿਸਥਿਤੀ ਪ੍ਰਹਿਲਾਦ ਦੀ ਠੀਕ ਨਹੀਂ ਸੀ, ਉਹਦਾ ਪਿਤਾ ਉਸ ਦਾ ਵੈਰੀ ਹੈ, ਜਾਨੀ ਦੁਸ਼ਮਣ ਹੈ। ਉਸਨੇ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਇਸ ਮਾਸੂਮ ਬੱਚੇ ਨੂੰ ਬੰਦ ਵੀ ਕਰ ਦਿੱਤਾ ਹੈ, ਹਰ ਤਰ੍ਹਾਂ ਦੇ ਡਰਾਵੇ ਵੀ ਦਿੱਤੇ ਨੇ। ਤੇ ਜੇ ਪਿਓ ਹੀ ਵੈਰੀ ਹੋਵੇ ਤੇ ਫਿਰ ਕੌਣ ਸਹਾਇਕ ਹੋਵੇਗਾ? ਪਰਿਸਥਿਤੀ ਤੇ ਬਿਲਕੁਲ ਠੀਕ ਨਹੀਂ।